ਅੱਜ ਇੱਕ ਜ਼ਰੂਰੀ ਕਰਨੀ ਆ ਮੈਂ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਵਤ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ ਤੁਹਾਡੀਆਂ ਗੱਲਾਂ ਵੀ ਆ ਉੱਥੇ ਪਾਰਲੀਮੈਂਟ ਚ ਕਰਦਾ ਰਿਆਂ ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ ਮੈਂ ਇੱਥੇ ਦਿੱਲੀੋਂ ਜਿੱਤਿਆ ਸੀ ਮੈਨੂੰ ਬਾਅਦ ਚ ਪਤਾ ਲੱਗਾ ਸਾਰਾ ਫੇਰ ਵੀ ਮੈਂ ਜਿੰਨੀ ਜੋਗਾ ਸੀ ਬੋਲਦਾ ਰਿਆ ਉਦੋਂ ਉਥੇ ਕਿਸੇ ਬੱਚੀ ਦੇ ਕੱਪੜੇ ਕੁੱਪੜੇ ਪਾੜੇ ਗਾਲਾਂ ਕੱਢੀਆਂ ਜਾਂਦੀ ਸੀ ਤੁਸੀਂ ਗੱਲਾਂ ਕੀਤੀਆਂ ਮੈਂ ਥੋੜੀ ਜਿਹੀ ਹਮਦਰਦੀ ਕਿਸੇ ਪਰ ਮੇਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ ਨਾ ਮੈਂ ਕੋਈ ਬਦਲਾ ਲਾਉ ਆਦਮੀ ਐ ਮੈਂ ਤੇ ਸਿਰਫ ਕਹਾਂ ਸੀ ਕਿ 2 ਤਰੀਕ ਨੂੰ ਪਹਿਲੀ ਤਰੀਕ ਦਾ ਸਰਗਰਦ 2 ਤਰੀਕ ਨੂੰ ਇਹ ਜਿਹੜੇ ਪਿੰਡ ਦੇ 2-4 ਬੰਦੇ ਆ ਉਹ ਜਿਹੜੇ ਜਾਤ ਦਾ ਕਹਤੇ ਉਹਨਾਂ ਆਪਾਂ ਕਰਾਂਗੇ ਬਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ ਸ਼ਾਇਦ ਕੋਈ ਗਲਤਫਹਮੀ ਹੋ ਗਈ ਹੋਵੇ ਹੱਥ ਜੋੜ ਕੇ ਮਾਫੀ ਕੱਲ੍ਹ ਗਿਆਤ ਮੈਂ ਮੋਤੀ ਸਾਹਿਬ ਦੀ ਹੈਲੀ ਤੇ ਸੀਗਾ ਪਰ ਮੇਰੀ ਬਲੀ ਹੋਈ ਸੀ ਅਜੇ ਆ ਗੱਲਾਂ ਕਰੀਆਂ ਸੀ ਮੇਰਾ خیال ਅਨਜਾਣ ਥੋੜਾ ਜਿਹਾ ਵਦਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ ਕੱਲ ਹਜ਼ਾਰ ਬੰਦੇ ਨੇ ਕਿਆ ਅੱਜ ਬਦਲਾ ਲੈ ਲੋਗੇ ਦਾ ਇੱਕ ਗੱਡੀ ਦਿੱਤੀ ਤੋੜ ਦੋ ਬੰਦੇ ਹੋ ਗਏ ਜ਼ਖਮੀ ਤੇ ਮੈਂ ਅੱਗੇ ਬੈਠਾ ਸੀ ਸੀਖ ਨੂੰ ਤੁਸੀਂ ਵੀਡੀਓ ਦੇਖਿਓ ਮੇਰੇ ਮਨ ਵਿੱਚ ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੌਫ ਵੀ ਦੇਖੋਗੇ ਮੈਂ ਕਿਹਾ ਟਾਈਮ ਆ ਗਿਆ ਆ ਸ਼ਹਾਦਤ ਤੋਂ ਬਿਨਾ ਬਲੀਦਾਨ ਤੋਂ ਬਿਨਾ ਕੌਮਾਂ ਜਾਇਦਿਆਂ ਦੀ ਨਹੀਂ ਜੇ ਇਸੇ ਤਰ੍ਹਾਂ ਤੇ ਤੁਰਨਾ ਪੈਣਾ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜੱਟੇ ਬੰਦਿਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ ਵਿਚ 파ੜੇ ਪੈ ਮੈਂ ਨਹੀਂ ਚਾਹੁੰਦਾ ਪਿੰਡਾਂ ਚ ਆਪਸ ਵਿੱਚ ਲੋਕੀ ਲੜਨ ਲਗਾ ਪੜਾ ਕੇ ਜੇ ਐਮਪੀ ਭਾਂਢੀ ਗਿਆ ਮੈਨੂੰ ਇਹ ਬੇਇੱਜ਼ਤੀ ਆ ਆਪਸ ਵਿੱਚ ਭਾਈਚਾਰਾ ਕਾਇਮ ਰੱਖੋ ਮੁਹੱਬਤ ਦਾ ਧਾਮ ਨਾ ਛੱਡੋ ਜੇ ਮੈਂ 1.5 ਮਹੀਨੇ ਤੋਂ ਤੁਹਾਡੇ ਕਦਮਾਂ ਤੇ ਸਿਰ ਰੱਖ ਦਿਨਾ ਜਦੋਂ ਤੁਸੀਂ ਤੁਸੀਂ ਭਾਵੇਂ ਪੱਥਰ ਮਾਰੋ ਮੈਂ ਤੁਹਾਡੇ ਹਲ ਫੁੱਲ ਸੱਚਦਾ ਤੁਸੀਂ ਜ਼ਿਆਦਾ ਕਰਨੇ ਛੋਵੇਂ ਮੈਂ ਤੁਹਾਨੂੰ ਜਲ ਦਿਨਾ ਸਪੈਸ਼ਲੀ ਜਿੱਥੇ ਦੰਡੀਆਂ ਦੇ ਉਹ ਨੂੰ ਸ਼ਾਇਦ ਪਤਾ ਕਿ ਲੱਗਾ ਕੱਲ ਦੇ ਹਾਦਸੇ ਦਾ ਵੀ ਇੱਕ ਵੀਡੀਓ ਆ ਗਿਆ ਹੋਣ ਗਿਆ ਮੈਂ ਸਿਰਫ ਇਹ ਕਹਿਣਾ ਚਾਹਣਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਹੋਗਾ ਤੇ ਉਹ ਵੀ ਮੇਰਾ ਬੇਟਾ ਸੀ ਮੈਂ ਤਾਂ ਉਦੋਂ ਕੈਸੀ ਤੇ ਨਹੀਂ ਉਹਨੂੰ ਮਾਰਿਆ ਸ਼ੁਭਕਰਨ ਨੂੰ ਅਗਰ ਪੁੱਤ ਵੀ ਮਰ ਜਾਏ ਸਾਰੇ ਪੰਜਾਬ ਨੂੰ ਉਹਦਾ ਦੁੱਖ ਹੈ ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜੇ ਇਸ ਗੱਲ ਦਾ ਬਦਲਾ ਲੈਣਾ ਕਿ ਮੈਂ ਸਿਰਫ ਗਰੀਬਾਂ ਲਈ ਆਇਆ ਮੈਂ ਗ੍ਰੀਪਰ ਲਈ ਵੀ ਆਇਆ ਮੈਂ ਕਿਸਾਨਾਂ ਲਈ ਵੀ ਆਇਆ ਪਾਲੀਆਂ ਲਈ ਵੀ ਆਇਆ ਮੇਰੀ ਕੋਈ ਕਾਸਟਰੀ ਸੂਫੀਆਂ ਦਾ ਕੁਝ ਨਹੀਂ ਹੁੰਦਾ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਅਸਰ ਰਾਦਾ ਵੀ ਹੈ ਮੈਂ ਨਹੀਂ ਚਾਹਦਾ ਡਰਾਈਵਰ ਮੇਰਾ ਬੇਟੀ ਵਰ ਜਾਇਆ ਉਹ ਨੂੰ ਕੁਝ ਹੋਵੇ ਮੈਨੂੰ ਕਿਸੇ ਇਕੱਲੀ ਜਗ੍ਹਾ ਬੁਲਾ ਲਿਓ ਮੈਂ ਬਿਨਾਂ ਗਨ ਮੈਂ ਤਾਂ ਆ ਜਾਊਗਾ ਮੇਰਾ ਸਿਰ ਹਾਜ਼ਰ ਹੈ ਨਾ ਮੈਂ ਮੌਤ ਤੋਂ ਕਰਦਾ ਨਾ ਮੈਨੂੰ ਕੋਈ ਤੁਹਾਨੂੰ ਵੀਡੀਓ ਦੇਖ ਲਿਓ ਜੇ ਮੇਰੇ ਚਿਹਰੇ ਕੋਈ ਕੋਸੀ ਮੈਂ ਮੈਂਟਲੀ ਪ੍ਰੇਪੇਅਰ ਹੋ ਗਿਆ ਸੀ ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ ਪਰ ਇਹ ਬਲਿਦਾਨ ਅੱਜ ਦੇਣਾ ਪੈ ਗਿਆ ਕਿ ਤਰਪਾਨਾ ਬਰਸ਼ੀਆਂ ਨਿਕਲ ਗਈਆਂ ਸੀ ਵੱੱਗੀ ਤੋੜ ਦਿੱਤੀ ਗਈ ਸੀ ਦੋ ਬੰਦੇ ਜ਼ਖਮੀ ਹੋ ਗਏ ਸੀ ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਧ ਜਾਏ ਹੱਥ ਜੋੜ ਕੇ ਮੇਰੀ ਬੇਨਤੀ ਆ ਪਿੰਡਾਂ ਚ ਭਾਈਚਾਰੇ ਬਣਾਈ ਰੱਖੋ ਕਿਸਾਂ ਜਿੱਥੇ ਬੰਗਿਆਂ ਨੂੰ ਮੇਰੀ ਬੇਨਤੀ ਆਪਣੇ ਲੋਕਾਂ ਨੂੰ ਜੇ ਸਮਝਾ ਸਕਦੇ ਆ ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ ਜੇ ਕੋਈ ਗਲਤ ਕਰ ਜਿਵਾਦ ਹੋਇਆ ਤਾਂ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਦਸ ਤਨਬਰਸਾ ਮਾਫੀ ਤੁਸੀਂ ਖੁਸ਼ ਰਹੋ ਆਵਾਜ਼ ਰਹੋ ਕੱਲ ਮੋਦੀ ਸਾਹਿਬ ਆਏ ਸੀ ਉਹਨਾਂ ਨੇ ਮੈਂ ਇੱਕ ਵਾਰੀ ਫੇਰ ਦੁਹਰਾ ਦਿਆ ਉਹਨਾਂ ਨੇ ਕਿਹਾ ਜਿਹੜੀਆਂ ਜਿਹੜੀਆਂ ਗੱਲਾਂ ਤੂੰ ਕਰਦਾ ਪਹਿਲਾਂ ਵੀ ਦਿੱਲੀੋਂ ਪੁੱਛ ਕੇ ਗਿਆ ਸੀ ਹੁਣ ਡੇਢ ਮਹੀਨਾ ਲਦਾ ਕੇ ਆਇਆ ਹਲਕੇ ਚ ਹੁਣ ਤੂੰ ਦੱਸ ਦਿੱਤੀ ਆ ਉਹਨਾਂ ਨੂੰ ਦੱਸ ਦੇ ਵੀ ਕੋਈ ਗੱਲ ਜਿਹੜੀ ਵਾਦਾ ਕਰੇਗਾ ਉਹ ਵਾਦਾ ਖਿਲਾਫੀ ਨਹੀਂ ਹੋਏਗੀ ਅਨਸਰਾ ਜਹੰਸ ਦਾ ਵਾਦਾ ਮੋਦੀ ਸਾਹਿਬ ਦਾ ਵਾਦਾ ਹੋਏਗਾ ਵਿਕਾਸ ਲਈ ਵਾਦਾ ਹੋਵੇਗਾ ਜਿਹੜੀਆਂ ਮੈਂ ਗੱਲਾਂ ਕਰਦਾ ਪੂਰੇ ਕਰਨ ਲਈ ਵਾਦਾ ਹੋਵੇਗਾ ਪਹਿਲੀ ਤਰੀਕ ਤੱਕ ਜੀਂਦੇ ਰਹਿ ਤੇ ਮਿਲਾਂਗੇ ਮੈਨੂੰ ਕੁਝ ਹੋ ਜਾਂਦਾ ਹੈ ਅਗਰ ਕੁਝ ਵੀ ਐਸਾ ਹੋ ਜਾਂਦਾ ਇਹ ਸੋਚ ਨੂੰ ਜਰੂਰ ਕਾਇਮ ਰੱਖੀਓ ਜੋ ਕਲੂਟੇਸ਼ਨ ਸਾਡੇ ਨਹੀਂ ਆਇਆ ਸੀ ਉਹਨੂੰ ਬਲੀਦਾਨ ਦੇਣਾ ਪਿਆ ਦੱਸਿਓ ਜਰੂਰ ਲੋਕਾਂ ਤੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾ ਗੱਲ ਜਦ ਕਾਮਾ ਜਾਗਦੀਆਂ ਨਹੀਂ ਵੀ ਨਹੀਂ ਜ਼ਰੂਰ ਦੱਸੂ ਆ ਜਿਹੜਾ ਮੇਰੇ ਮਾ ਮੌਤ ਨਾਲ ਮੈਂ ਕੋਈ ਮੌਤ ਮੂਤੋਂ ਨਹੀਂ ਡਰਦਾ ਫਕੀਰ ਕਾ ਦਾ ਜਿਹੜਾ ਮੌਤ ਚ ਡਵੇ ਮੇਰੇ ਦੇਖਿਓ ਕੱਲ ਦੀ ਵੀਡੀਓ ਮੈਂ ਬਿਲਕੁਲ ਸਹਜ ਬੈਠਾ ਸੀ ਜਿੱਦਾਂ ਸ਼ਹਾਦਤ ਦੇਣ ਵਾਲੇ ਮੇਰੇ ਮਹਾਪੁਰਸ਼ ਆ ਉਹਨਾਂ ਨੂੰ ਮੈਂ ਮੰਨਣ ਵਾਲਾ ਮੈਂ ਉਸੇ ਤਰ੍ਹਾਂ ਬੈਠਾ ਸੀ ਮੈਂ ਕਿਹਾ ਕੋਈ ਗੱਲ ਨਹੀਂ ਟਾਈਮ ਆ ਗਿਆ ਪਰ ਮੈਨੂੰ ਡਰ ਏ ਸੀ ਮੇਰੇ ਬੱਚੇ ਡਰਾਈਵਰ ਉਹਨਾਂ ਦੀ ਫੋਰਸ ਨੂੰ ਕੁਝ ਨਾ ਹੋ ਜਵੇ ਕੋਸ਼ਿਸ਼ ਕਰਿਓ ਇਹ ਸੋਚ ਨੂੰ ਜ਼ਰੂਰ ਕਾਇਮ ਰੱਖਿਓ ਇਹ ਤਾਂ ਬਾਦ ਕੁਛ ਐਸੇ ਬੰਦੇ ਜਰੂਰ ਪੈਦਾ ਕਰਿਓ ਜਿਹੜੇ ਇਸ ਗਰੀਬੀ ਬਿਮਾਰੀ ਦੇਵਾਧਿ ਦੀ ਲੰਤ ਨੂੰ ਔਰ ਗਰੀਬ ਅਮੀਰ ਦਾ ਪਾੜਾ ਖਤਮ ਕਰ ਸਕਣ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ